ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦਾ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰ ਐਂਡ ਪੁਲਿਸ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਜਿਹੜੇ ਮੇਨ ਕ੍ਰਿਮੀਨਲਜ਼ ਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਗਈ ਹੈ ਔਰ ਬੜੀ-ਬੜੀ ਰਿਕਵਰੀਆਂ ਦੋਨੋਂ ਫਰੰਟ ਤੇ ਹੋਈਆਂ ਇਸੇ ਸਿਲਸਿਲੇ 'ਚ ਬੀ ਡਿਵੀਜ਼ਨ ਏਰੀਆ ਦੇ ਵਿੱਚ ਦੋ ਵਾਰਦਾਤਾਂ ਹੋਈਆਂ ਸੀ ਲਗਾਤਾਰ ਸਟ੍ਰੀਟ ਪੁਆਇੰਟ ਦੇ ਉੱਤੇ ਜਿਹੜਾ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾਕ ਹੋਇਆ ਗਿਆ ਸੀ ਵਕਤਾਂ ਇੱਕ ਕ੍ਰਾਂਤੀ ਸਿੰਘ ਜਿਹੜਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ ਉਹਨਾਂ ਦਾ ਮੋਟਰਸਾਈਕਲ ਖੋਇਆ ਗਿਆ ਸੀਗਾ ਪਿਸਟਲ ਪੁਆਇੰਟ ਤੇ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਇੱਕ ਜੇਏ ਨੇ ਉਹਨਾਂ ਦਾ ਜਿਹੜਾ ਐਕਟਿਵਾਕ ਹੋਇਆ ਗਿਆ ਸੀਗਾ ਦੋਨੇ ਬੀ 2 ਡਿਵੀਜ਼ਨ ਏਰੀਆ ਦੇ ਵਿੱਚ ਵਾਰਦਾਤਾ ਹੋਈਆਂ ਸੀ ਬੜਾ ਪ੍ਰੋਫੈਸ਼ਨਲ ਤੌਰ ਤੇ ਇਹਦੇ ਵਿੱਚ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਨੇ ਕਿਸਪਰੇਸ ਕੀਤਾ اور ਦੋ ਮੁਲਜ਼ਮ ਫੜੇ ਗਏ ਨੇ ਇੱਕ ਵਿਕਰਮਜੀਤ ਸਿੰਘ ਤੇ ਦੂਸਰਾ ਲਵਪ੍ਰੀਤ ਸਿੰਘ ਵਿਕਰਮਜੀਤ ਸਿੰਘ ਉਰਫ ਪਿੰਟੂ ਇਹ ਗਲੀ ਮਸੀਤ ਵਾਲੀ ਤਰਨਤਾਰਨ ਦਾ ਰਹਿਣ ਵਾਲਾ 30 ਸਾਲ ਦੀ ਇਹਦੀ ਉਮਰ ਹੈ 10ਵੀਂ ਪਾਸ ਹੈ ਤੇ ਪੀਵੀਸੀ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਦੋ ਮੁਕਦਮੇ ਦਰਜ ਨੇ ਸਟੈਚਿੰਗ ਦੇ ਦੋਨੇ ਬੀਟ ਵੀ ਜਾਂਦੇ ਨੇ ਇੱਕ 2020 ਦਾ ਇੱਕ 2025 ਦਾ ਲੇਟਸ ਔਰ ਇਹਦਾ ਸਾਥੀ ਹੈ ਲਵਪ੍ਰੀਤ ਇਹਨਾਂ ਦੋਨਾਂ ਨੂੰ ਅਰੈਸਟ ਕਰਕੇ ਪੁਲਿਸ ਨੇ ਇਹਨਾਂ ਤੋਂ ਦੋਨੋਂ ਜਿਹੜੇ ਮੋਟਰਸਾਈਕਲ ਤੇ ਐਕਟਿਵਾ ਉਪਰਾਮ ਕੀਤੇ ਉਸ ਤੋਂ ਬਾਅਦ ਪੁੱਛਗਿੱਛ ਦੇ ਦੌਰਾਨ ਇਹਨੇ ਵਿਕਰਮਜੀਤ ਸਿੰਘ ਨੇ ਮੰਨਿਆ ਕਿ ਮੈਂ ਇੱਕ ਪਿਸਟਲ ਇੱਥੇ ਛੁਪਾਇਆ ਹੋਇਆ ਹੈ ਤਾਂ ਜਦੋਂ ਉਹਦੀ ਬਰਾਮਦਗੀ ਕਰਕੇ ਉੱਥੇ ਜਾ ਕੇ ਬਰਾਮਦਗੀ ਕੀਤੀ ਗਈ ਤਾਂ 32 ਬੱਤੀ ਬੋਰ ਦਾ ਇੱਕ ਪਿਸਟਲ ਤੇ ਪੰਜ ਜ਼ਿੰਦਾ ਰੌਣ ਉਸ ਤੋਂ ਬਰਾਮਦ ਹੋਏ ਉਸ ਤੋਂ ਬਾਅਦ ਜੋ ਵਾਪਸ ਆ ਰਹੀ ਸੀ ਪੁਲਿਸ ਪਾਰਟੀ ਤੇ ਨੇ ਵਿਕਰਮਜੀਤ ਨੇ ਉੱਥੇ ਬਹਾਨਾ ਜਿਹਾ ਬਣਾਇਆ ਕਿ ਮੇਰੀ ਤबीयत ਬੜੀ ਖਰਾਬ ਨੂੰ ਵੋਮਿਟਿੰਗ ਹੋ ਰਹੀ ਹੈ ਹੁਣ ਆਨ ਦੀ ਹੈਗੀ ਹੈ ਫੀਲਿੰਗ ਜਦੋਂ ਇਹ ਗੱਡੀ ਉੱਥੇ ਰੋਕੀ ਗਈ ਇਹਨੇ ਹਰਨੇਕ ਸਿੰਘ ਜਿਹੜਾ ਐਸਆਈ ਹੈ ਉਹਦੇ ਸਰਵਿਸ ਸਪੈਸ਼ਲ ਨੂੰ ਫੜ ਕੇ ਤੇ ਕੌਕ ਕੀਤਾ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਉਹਨੂੰ ਜੱਫਾ ਪਾ ਲਿਆ ਹਰਨੇਕ ਸਿੰਘ ਨੇ ਔਰ ਗੁੱਤਮ ਗੁੱਤੀ ਦੇ ਵੀ ਇੱਕ ਗੋਲੀ ਜਦੋਂ ਚੱਲੀ ਤਾਂ ਉਹ ਇਹਦੇ ਵਿਕਰਮਜੀਤ ਦੇ ਲਗੀ ਜਿਸ ਦਾ ਡੈਡ ਹੋ ਗਿਆ ਜਿਹਨੂੰ ਕਿ ਹਸਪੀਟਲ ਲੋਨ ਤੋਂ ਚਾਇਆ ਗਿਆ ਔਰ ਇਸ ਦੇ ਵਿੱਚ ਮੈਂ ਇਹ ਹੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਉਸ ਗੇਟ ਤੋਂ ਵਿੱਚੋਂ ਇਸ ਪਿਸਟਲ ਤੋਂ ਇਲਾਵਾ ਹੋਰ ਵੀ ਇਹਨਾਂ ਦੇ ਸਾਥੀ ਸਾਹਮਣੇ ਆਏ ਨੇ ਔਰ ਜਲਦੀ ਉਹ ਵੀ ਗ੍ਰਿਫਤਾਰ ਕੀਤੇ ਜਾਣਗੇ ਅਤੇ ਹੋਰ ਰਿਕਵਰੀਆਂ ਦੀ ਉਮੀਦ ਹੈ ਸਾਨੂੰ